ਜੇ ਲੜਨੀ ਹੋਈ ਆ, ਹੁਣ ਇੱਥੇ ਤਿੰਨ ਚਾਰ ਦਾਅਵੇਦਾਰ ਹੋ ਗਏ, ਇੱਕ ਬੰਦਾ ਉਤਰੇ, ਜਿਹੜਾ ਮਰਜ਼ੀ ਉਤਰ ਜੇ। ਜੇ ਅਸੀਂ ਪਹਿਲਾਂ ਹੀ ਜੁੱਤਮ ਜੁੱਤੀ ਹੋ ਗਏ ਆਪਸ ਵਿੱਚ, ਇੱਕ ਦੂਜੇ ਜੁੰਡੇ ਫੜ ਕੇ ਖੜ ਗਏ, ਫਿਰ ਗੱਲ ਕਿਵੇਂ ਚੱਲੂਗੀ? ਮੈਂ ਕਹਿੰਦਾ ਸਾਡੇ ਕੋਲ ਸੋਲੂਸ਼ਨ ਹੈਗਾ ਚਾਰਾਂ ਦਾ ਹੀ। ਹਜੇ ਐਡੀ ਛੇਤੀ ਮਤਭੇਦਾਂ ਨੂੰ ਕਿਹੜਾ ਇਹਨਾਂ ਦੀ ਗੋਲੀ ਚੱਲ ਗਈ ਆ। ਜੇ ਤੁਸੀਂ ਇਸੇ ਤਰ੍ਹਾਂ ਫੁੱਟ ਪਾ ਕੇ ਲੜੇ, ਤੁਹਾਡੇ ਪੱਲੇ ਕੱਖ ਨਹੀਂ ਪੈਣਾ, ਖੁਆਰੀ ਪੈਣੀ ਆ। ਇਹਦਾ ਮਤਲਬ ਇਹ ਆ ਵੀ ਤੁਸੀਂ ਹੁਣ ਆਪੋ ਧਾਪੀ ਹੋਏ, ਕੁਰਸੀਆਂ ਦਾ ਮਸਲਾ ਹੋ ਗਿਆ। ਪੁੱਛਣਾ ਚਾਹੁੰਦਾ ਮੈਂ ਇਹਨਾਂ ਨੂੰ, ਕੁਲਤਾਰ ਸੰਧਵੇਂ ਵਰਗਿਆਂ ਨੂੰ, ਉਦੋਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਹਿੰਦਾ ਸੀ ਮੈਂ ਹਾਜ਼ਰ ਨਾਜ਼ਰ ਗੁਰੂ ਸਾਹਿਬ ਨੂੰ, ਕੋਈ ਹਾਜ਼ਰ ਨਾਜ਼ਰ ਨਹੀਂ ਮੰਨਦੇ। ਬਰਗਾੜੀ ਵੀ ਜਿਹੜੇ ਬਾਜਵੇ ਬੂਜਵੇ ਹੋਣੀ ਨੇ ਕਾਂਗਰਸ ਦੇ, ਇਹ ਕਹਿ ਕੇ ਐਸੇ ਵੀ ਅਸੀਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨਦੇ ਹਾਂ। ਇਹ ਸੰਧਵਾਂ ਨੇ ਵੀ ਕਿਹਾ ਮੈਂ ਹਾਜ਼ਰ ਨਾਜ਼ਰ, ਇਹਨਾਂ ਨੂੰ ਗੁਰੂ ਸਾਹਿਬ ਨੂੰ ਤਾਂ ਟਿੱਚ ਜਾਣਦੇ ਨੇ ਇਹ। ਗੁਰੂ ਸਾਹਿਬ ਨੂੰ ਇੱਕ ਇਹਨਾਂ ਨੇ ਖਿਡੌਣਾ ਜਾਣ ਲਿਆ, ਉੱਤੋਂ ਉੱਤੋਂ ਮੱਥੇ ਟੇਕਦੇ ਨੇ ਲੋਕਾਂ ਦੀਆਂ ਵੋਟਾਂ ਲੈਣ ਵਾਸਤੇ ਜਾਂ ਹੋਰ ਸਭ ਇਹ ਇੱਕੋ ਹੀ ਚੱਟੇ ਵੱਟੇ ਨੇ।
ਨਜ਼ਰੀਆ ਤੁਹਾਡਾ ਹਰ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਤੁਸੀਂ ਸਾਹਮਣੇ ਵਾਲੇ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਪਰ ਉਹ ਸਮਝ ਕਿਸ ਤਰ੍ਹਾਂ ਨਾਲ ਰਿਹਾ, ਇਹ ਵੱਖਰਾ ਵਿਸ਼ਾ ਹੋ ਜਾਂਦਾ ਹੈ। ਇਨੀ ਦਿਨੀ ਚਰਚਾ ਚੱਲ ਪਈ ਹੈ ਕਿ ਗਿੱਦੜਬਾਹਾ ਤੋਂ ਚੋਣਾਂ ਲੜਨਗੇ ਪੰਥਕ ਜਿਹੜੇ ਮੋਢੀ ਨੇ। ਮੈਂ ਗੱਲ ਕਰ ਰਿਹਾ ਭਾਵੇਂ ਸੁਖਰਾਜ ਦੀ, ਸੁਖਰਾਜ ਦੀ ਵੀ ਚਰਚਾ ਚੱਲ ਪਈ ਹੈ ਕਿ ਉਹ ਚੋਣਾਂ ਲੜਨਗੇ, ਗਿੱਦੜਬਾਹਾ ਵਾਲੀ ਸਾਈਡ ਆ ਰਹੇ ਨੇ। ਮਨਦੀਪ ਸਿੱਧੂ, ਉਹਨਾਂ ਨੂੰ ਵੀ ਅਨਾਉਂਸ ਕਰ ਦਿੱਤਾ ਕਿ ਸਰਬਜੀਤ ਸਿੰਘ ਖਾਲਸਾ ਜੋ ਕਿ ਮੈਂਬਰ ਆਫ ਪਾਰਲੀਮੈਂਟ ਨੇ, ਉਹ ਉਹਨਾਂ ਨੂੰ ਚੋਣ ਲੜਾਣਗੇ। ਪਰ ਦੂਜੇ ਪਾਸੇ ਸਭ ਤੋਂ ਪਹਿਲਾਂ ਜਿਹਨੇ ਅਨਾਉਂਸ ਕੀਤਾ ਸੀਗਾ ਪ੍ਰਧਾਨ ਮੰਤਰੀ ਬਾਜੇਕੇ, ਕਹਿੰਦਾ ਮੇਰਾ ਗੜ੍ਹ ਸੀਗਾ, ਕਹਿੰਦੇ ਉਧਰ ਚੋਣ ਲੜਨੀ ਸੀਗੀ, ਪਰਿਵਾਰ ਵੀ ਕਿੰਤੂ ਪਰੰਤੂ ਕਰਨ ਲੱਗ ਗਿਆ ਕਿ ਕਿੰਨੇ ਧੜਿਆਂ ਦੇ ਵਿੱਚ ਪੰਥ ਹੋ ਗਿਆ। ਪੰਥ ਦੀ ਗੱਲ ਕਰਨੀ ਹੈ, ਇਨਸਾਫ ਦੀ ਗੱਲ ਕਰਨੀ ਹੈ, ਫਿਰ ਇੰਨੇ ਧੜੇ ਕਿਉਂ ਬਣਾਉਣੇ ਨੇ? ਗੱਲਬਾਤ ਕਰਾਂਗੇ ਇਸ ਉੱਤੇ। ਬਾਬਾ ਰਾਜਾ ਰਾਜ ਸਿੰਘ ਜੀ ਸਾਡੇ ਨਾਲ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਦੋਂ ਵੀ ਕਹਿੰਦੇ ਕਿਸੇ ਤੇ ਕੋਈ ਪੀੜ ਪੈਂਦੀ ਹੈ, ਆਂਚ ਆਉਂਦੀ ਹੈ, ਉਦੋਂ ਕਹਿੰਦੇ ਕਿ ਕੌਮ ਇਕੱਠੀ ਹੋ ਜਾਂਦੀ ਹੈ, ਕੌਮ ਇੱਕ ਥਾਂ ਹੋ ਕੇ ਲੜਾਈ ਲੜਦੀ ਹੈ। ਪਰ ਜਦੋਂ ਕੁਰਸੀ ਦੀ ਗੱਲ ਆਉਣ ਲੱਗ ਗਈ ਕਿ ਨਿੱਜਤਾ ਦੀ ਗੱਲ ਆਉਣ ਲੱਗ ਗਈ, ਹੁਣ ਤਿੰਨ ਚਾਰ ਪਾੜ ਹੋ ਗਏ ਨੇ। ਕੋਈ ਕਿਸ ਪਾਸੇ ਤੋਂ ਕਹੂਗਾ ਵੀ ਚੋਣ ਲੜਨੀ ਹੈ, ਕੋਈ ਕਿਸ ਪਾਸੇ ਤੋਂ ਕਹਿ ਰਿਹਾ ਚੋਣ ਲੜਨੀ ਹੈ। ਗਿੱਦੜਬਾਹੇ ਦੇ ਵਿੱਚ ਹੀ ਤਿੰਨ ਮੋਹਰੀ ਹੋ ਗਏ। ਸਭ ਤੋਂ ਪਹਿਲਾਂ ਬਾਜੇਕੇ, ਉਸ ਤੋਂ ਬਾਅਦ ਮਨਦੀਪ ਸਿੱਧੂ ਤੇ ਫਿਰ ਸੁਖਰਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜੀ ਜਿਮਨੀ ਚੋਣਾਂ ਨੇ, ਇਹਦੇ ਵਿੱਚ ਸਾਨੂੰ ਸੋਚ ਸਮਝ ਕੇ ਬਹੁਤ ਠਰਮੇ ਦੇ ਨਾਲ ਮਜ਼ਬੂਤ ਕਦਮ ਧਰਨ ਦੀ ਲੋੜ ਆ। ਹੁਣ ਇਹ ਨਹੀਂ ਹੈ ਵੀ ਦੇਖੋ, ਅਸੀਂ ਦੋ ਪਾਰਲੀਮੈਂਟ ਚੋਣਾਂ ਜਿਹੜੀਆਂ ਲੜੀਆਂ ਨੇ, ਸੰਗਤ ਨੇ ਪੂਰਾ ਉਹਦੇ ਵਿੱਚ ਜਿਹੜਾ ਹੈਗਾ ਸਾਥ ਦਿੱਤਾ
ਜੀ।
ਸਭ ਨੇ ਆਪਣਾ ਆਪ ਹੀ ਨਿਛਾਵਰ ਕਰਤਾ ਬਿਨਾਂ ਕਹੇ ਤੋਂ। ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਪੂਰੀ ਵੋਟ ਦੇ ਨਾਲ ਜਿਤਾਇਆ। ਤੇ ਜੇ ਹੁਣ ਅਸੀਂ ਇਹ ਸਮਝ ਲਈ ਵੀ ਹੁਣ ਜਿਹੜਾ ਮਰਜ਼ੀ ਜਿਹਦਾ ਜੀ ਕਰੇ ਵੀ ਉਹ ਐਲਾਨ ਕਰ ਦੋ। ਦੇਖੋ, ਮੈਂ ਸਾਰਿਆਂ ਨੂੰ ਹੱਥ ਜੋੜ ਕੇ, ਸਾਰੇ ਸਤਿਕਾਰਯੋਗ ਨੇ, ਬੇਨਤੀ ਕਰਨਾ ਚਾਹੁੰਦਾ, ਜੇ ਤੁਸੀਂ ਇਸੇ ਤਰ੍ਹਾਂ ਫੁੱਟ ਪਾ ਕੇ ਲੜੇ ਤੁਹਾਡੇ ਪੱਲੇ ਕੱਖ ਨਹੀਂ ਪੈਣਾ, ਖੁਆਰੀ ਪੈਣੀ ਆ। ਇਸ ਕਰਕੇ ਜਿਹੜੀ ਇਹ ਜ਼ਿਮਨੀ ਚੋਣ ਆ, ਇੱਥੇ ਉਹ ਸ਼ਖਸੀਅਤ ਖੜ੍ਹੀ ਹੋਵੇ ਜਿਹੜੀ ਸਾਨੂੰ ਪਤਾ ਵੀ ਜਿੱਤੇ। ਚਾਰ ਜ਼ਿਮਨੀ ਚੋਣਾਂ ਨੇ ਜਿਹੜੀਆਂ ਹੋਣੀਆਂ ਨੇ, ਉਹਦੇ ਵਿੱਚ ਉਹ ਦਾਅਵੇਦਾਰ ਹੋਣ ਜਿਹੜਾ ਸਾਨੂੰ ਪਤਾ ਵੀ ਇਹ ਜਿੱਤਣਗੇ। ਜੇ ਚਾਰਾਂ ਦੇ ਵਿੱਚੋਂ ਦੋ ਵੀ ਅਸੀਂ ਜਿੱਤ ਗਏ ਤਾਂ ਵੀ ਬਹੁਤ ਵੱਡੀ ਗੱਲ ਹੋਊਗੀ, ਇੱਕ ਵੀ ਜਿੱਤ ਗਏ ਤਾਂ ਵੀ ਬਹੁਤ ਵੱਡੀ ਗੱਲ ਹੋਊਗੀ। ਦੇਖੋ, ਇਹ ਜਿਹੜੀ ਜ਼ਿਮਨੀ ਚੋਣ ਆ, ਮੇਰੇ ਹਿਸਾਬ ਨਾਲ ਤਾਂ ਵੀ ਅਵਲ ਦਾ ਇਹਨਾਂ ਦਾ ਬਾਈਕਾਟ ਹੀ ਹੋਵੇ। 2027 ਦੀਆਂ ਇਲੈਕਸ਼ਨਾਂ ਦੇ ਵਿੱਚ ਜਿਹੜਾ ਹੈਗਾ ਉਹ ਸਾਨੂੰ ਉਹ 'ਤੇ ਕੇਂਦਰਿਤ ਹੋਣਾ ਚਾਹੀਦਾ। ਜੇ ਲੜਨੀ ਹੋਈ ਆ, ਹੁਣ ਇੱਥੇ ਤਿੰਨ ਚਾਰ ਦਾਅਵੇਦਾਰ ਹੋ ਗਏ, ਹੁਣ ਇੱਕ ਬੰਦਾ ਉਤਰੇ, ਜਿਹੜਾ ਮਰਜ਼ੀ ਉਤਰ ਜੇ, ਚਾਹੇ ਦੀਪ ਸਿੱਧੂ ਦਾ ਭਰਾ ਉਤਰ ਜੇ, ਪ੍ਰਧਾਨ ਮੰਤਰੀ ਬਾਜੇਕੇ ਉਤਰ ਜੇ, ਤੇ ਜਾਂ ਹੋਰ ਨੇ ਜਿਹੜੇ ਚਾਰ ਨੇ, ਇੱਕ ਹੋਰ ਆ ਪਤਾ ਨਹੀਂ ਕਿਹੜੇ ਨੇ, ਰਾਊਕੇ ਸਾਹਿਬ। ਦੇਖੋ, ਸਾਰਿਆਂ ਨੂੰ ਲੋਕ ਪਿਆਰ ਕਰਦੇ ਨੇ। ਇਸ ਕਰਕੇ ਜੇ ਇਹਨਾਂ ਨੇ, ਮੈਂ ਕਹਿੰਦਾ ਸਾਡੇ ਕੋਲ ਸੋਲਿਊਸ਼ਨ ਹੈਗਾ ਚਾਰਾਂ ਦਾ ਹੀ, ਸਾਡੇ ਕੋਲੇ ਆਉਣ, ਗੁਰੂ ਦੇ ਚਰਨਾਂ ਦੇ ਵਿੱਚ ਅਸੀਂ ਪਰਚੀ ਪਾਵਾਂਗੇ, ਜਾਂ ਜਿੱਤੇ ਵੀ ਪਾ ਲੈਣ, ਅਸੀਂ ਨਾ ਪਾਈ, ਹੋਰ ਜਿੱਥੇ ਮਰਜ਼ੀ ਬਹਿ ਕੇ ਚਾਰੇ ਪਾ ਲੈਣ ਪਰਚੀ, ਜਿਹਦੇ ਨਾਂ ਦੀ ਪਰਚੀ ਨਿਕਲਦੀ ਆ ਉਹ ਖੜ੍ਹ ਜੇ। ਗੁਰੂ 'ਤੇ ਭਰੋਸਾ, ਗੁਰੂ ਆਪ ਹੀ ਦੱਸੂਗਾ।
ਬਿਲਕੁਲ।
ਜੇ ਹੁਣ ਅਸੀਂ ਆਪੋ ਧਾਪੀ ਚਾਰੇ ਖੜ੍ਹ ਗਏ ਤੇ ਅਸੀਂ ਨਹੀਂ ਜਿੱਤ ਸਕਦੇ।
ਇਹ ਕਹਿਣਾ ਕੀ ਚਾਹੁੰਦੇ ਆ ਜਿਸ ਤਰੀਕੇ ਨਾਲ ਇਹ ਚਰਚਾ ਚੱਲ ਪਈਆਂ ਨੇ? ਹਾਲਾਂਕਿ ਸੁਖਰਾਜ ਦੀ ਗੱਲ ਆ ਜਾਂਦੀ ਹੈ, ਉਹਨਾਂ ਦੇ ਪਰਿਵਾਰ ਦੀ ਗੱਲ ਆ ਜਾਂਦੀ ਹੈ, ਉਹਨਾਂ ਦੀ ਕੁਰਬਾਨੀ ਹੈ, ਉਸ ਤਰੀਕੇ ਨਾਲ ਚੱਲ ਰਹੇ ਨੇ। ਮਨਦੀਪ ਸਿੱਧੂ ਦੀ ਗੱਲ ਆ ਜਾਂਦੀ ਹੈ, ਦੀਪ ਸਿੱਧੂ ਦੀ ਗੱਲ ਆ ਜਾਂਦੀ ਹੈ। ਦੀਪ ਸਿੱਧੂ ਨੇ ਬਹੁਤ ਕੁਛ ਕੀਤਾ ਪੰਜਾਬ ਦੇ ਲਈ, ਬੜੀਆਂ ਚੀਜ਼ਾਂ ਨੇ। ਤੇ ਦੂਜੇ ਪਾਸੇ ਰੌਂਕੇ ਹੋਰਾਂ ਨੇ ਵੀ ਪਿੰਡੇ ਤੇ ਹੰਢਾ ਲਿਆ, ਬਾਜੇਕੇ ਨੇ ਵੀ ਪਿੰਡੇ ਤੇ NSA ਹੰਢਾ ਲਈ। ਤੁਹਾਨੂੰ ਕੀ ਲੱਗਦਾ ਕਿ ਫਿਰ ਕੁਰਬਾਨੀ ਵਾਲਾ ਬੰਦਾ ਸਾਹਮਣੇ ਆਵੇ ਜਾਂ ਫਿਰ ਜਿਨ੍ਹਾਂ ਨੇ ਆ ਤਪ ਹੰਢਾ ਲਿਆ ਸਾਰਾ ਕੁਝ?
ਦੇਖੋ, ਮੈਂ ਤਾਂ ਇਹੀ ਸਮਝਦਾ ਵੀ ਸਾਨੂੰ ਸਾਰਿਆਂ ਨੂੰ ਇੱਕ ਮਜ਼ਬੂਤ ਜਿਹੜਾ ਕੈਂਡੀਡੇਟ ਦੇਣਾ ਚਾਹੀਦਾ। ਜੇ ਹੁਣ ਚਾਰੇ ਲੜਦੇ ਨੇ, ਗਲਤ ਹੋ ਜਾਊਗਾ, ਇਹ ਸਿਸਟਮ ਵਿਗੜ ਜੂਗਾ, ਇਹਦੇ ਨਾਲ ਜਿਹੜੀ ਨੈਗੇਟਿਵ ਜਿਹੜੀ ਸਾਡੀ ਸਥਿਤੀ ਹੋ ਜਾਊਗੀ, ਇਹਦਾ ਚੋਣਾਂ ਦਾ ਅਸਰ 2027 'ਤੇ ਹੀ ਪੈਣਾ।
ਜੇ ਅਸੀਂ ਐਵੇਂ ਆਪਣੀ ਬੇਸਮਝੀ ਕਾਰਨ ਉੱਥੇ ਧੜਾ ਧੜਾ ਆਪਦੇ ਉਮੀਦਵਾਰ ਉਹ ਕਹੇ ਮੈਂ ਲੜਨੀ ਆ ਚੋਣ, ਇਹਦਾ ਮਤਲਬ ਇਹ ਆ ਵੀ ਤੁਸੀਂ ਹੁਣ ਆਪੋ ਧਾਪੀ ਹੋਏ, ਕੁਰਸੀਆਂ ਦਾ ਮਸਲਾ ਹੋ ਗਿਆ। ਦੇਖੋ, ਜਿਹੜੇ ਸਾਰੇ ਸਤਿਕਾਰਯੋਗ ਨੇ, ਅਸੀਂ ਕਿਸੇ ਨੂੰ ਨਹੀਂ ਕਹਿੰਦੇ ਵੀ ਤੁਹਾਡੀ ਕੁਰਬਾਨੀ ਘੱਟ ਆ, ਸਭ ਦੀਆਂ ਕੁਰਬਾਨੀਆਂ ਬਹੁਤ ਵੱਡੀਆਂ ਨੇ, ਪਰ ਸੋਚ ਸਮਝ ਕੇ ਏਕਤਾ ਦੇ ਨਾਲ ਫਿਰ ਕਿਤੇ ਸਮਾਂ ਨਹੀਂ ਆਉਣਾ। 27 ਆ ਰਿਹਾ, ਭੱਜਿਆ ਆ ਰਿਹਾ, ਤੁਸੀਂ ਉਹਦੀ ਲੜਾਈ ਲੜੋ, ਤੁਸੀਂ ਰਾਬਤਾ ਬਣਾਓ ਪਿੰਡਾਂ ਦੇ ਵਿੱਚ, ਤੁਸੀਂ ਗਰਾਊਂਡ ਪੱਧਰ 'ਤੇ ਤਿਆਰੀ ਕਰੋ, ਠੀਕ ਆ ਨਾ, ਫਿਰ ਅਸੀਂ ਕਾਮਯਾਬ ਹੋਵਾਂਗੇ। ਕੋਈ ਵੱਡੀ ਗੱਲ ਨਹੀਂ, ਇਹ ਇਲੈਕਸ਼ਨਾਂ ਜਿੱਤਣਾ ਸਾਨੂੰ ਲੋਕ ਚਾਹੁੰਦੇ ਨੇ, ਚਾਹੁੰਦੇ ਨੇ ਲੋਕ ਸਾਰੇ। ਉਹਨਾਂ ਦਾ ਬਾਦਲਾਂ ਤੋਂ ਤਾਂ ਬਿਲਕੁਲ ਮੋਹ ਭੰਗ ਆ ਸੀ। ਕਾਂਗਰਸ ਉਦੋਂ ਵੀ ਲੋਕ ਦੁਖੀ ਸੀ, ਆਪ ਵਾਲਿਆਂ ਨੇ ਤਾਂ ਦੁਖੀ ਕਰੀ ਤੇ ਸੈਂਟਰ ਸਰਕਾਰ ਭਾਜਪਾ ਤੋਂ ਵੀ ਲੋਕ ਚੱਲਦੇ ਨੇ, ਨਵਾਂ ਬਦਲਾਅ ਲਿਆਉਣਾ ਚਾਹੁੰਦੇ ਨੇ। ਜੇ ਅਸੀਂ ਪਹਿਲਾਂ ਹੀ ਜੁੱਤਮ ਜੁੱਤੀ ਹੋ ਗਏ ਆਪਸ ਵਿੱਚ, ਇੱਕ ਦੂਜੇ ਜੁੰਡੇ ਖੜ ਕੇ ਫੜ ਕੇ ਖੜ ਗਏ, ਫਿਰ ਗੱਲ ਕਿਵੇਂ ਚੱਲੂਗੀ? ਏਕਤਾ ਦੇ ਨਾਲ ਇੱਕ ਉਮੀਦਵਾਰ ਜਿਹੜਾ ਮਰਜ਼ੀ ਆ ਜੇ, ਜਿਹੜਾ ਤੁਹਾਨੂੰ ਸੋਲੂਸ਼ਨ ਦੱਸਿਆ, ਜੇ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਕੋਈ ਉਹ ਜਿਹੜੇ ਮਰਜ਼ੀ ਗੁਰੂ ਘਰ 'ਚ ਚਾਰੇ ਬਹਿ ਜਾਣ, ਇੱਕ ਪਰਚੀ ਪਾ ਲੈਣ, ਜਿਹਦੀ ਪਰਚੀ ਨਿਕਲੇ ਆਈ ਉਹਨੂੰ ਕੈਂਡੀਡੇਟ ਮੰਨ ਲੈਣ, ਸਾਰੇ ਮਦਦ ਕਰਨ।
ਆਪਸੀ ਮਤਭੇਦ ਕਿਉਂ ਹੈ? ਜੋ ਆਪਸ ਦੇ ਵਿੱਚ ਚਰਚਾ ਕਿਉਂ ਨਹੀਂ ਹੈਗੀ? ਆਪਸ ਦੇ ਵਿੱਚ ਕਿਉਂ ਨਹੀਂ ਗੱਲਬਾਤ ਕੀਤੀ ਜਾ ਰਹੀ? ਬਿਨਾਂ ਗੱਲਾਂ ਤੋਂ ਹੀ ਕਿਉਂ ਅਨਾਉਂਸ ਕੀਤਾ ਜਾ ਰਿਹਾ ਕਿ ਇਹ ਬੰਦਾ ਲੜੂਗਾ, ਫਲਾਣਾ ਬੰਦਾ ਲੜੂਗਾ? ਕਿਉਂਕਿ ਇਹ ਹੁੰਦਾ ਹੈ ਕਿ ਜਦੋਂ ਵੀ ਕੋਈ ਗੱਲ ਹੁੰਦੀ ਹੈ, ਪੰਥ ਕਹਿੰਦੇ ਇਕੱਠਾ ਚੱਲਦਾ ਹੈ, ਸਾਰੇ ਰਲ ਕੇ ਚੱਲਦੇ ਨੇ ਜਦੋਂ ਇੱਕ ਗੱਲ ਆ ਜੇ। ਤੁਹਾਨੂੰ ਕੀ ਲੱਗਦਾ ਫਿਰ ਆਪਸੀ ਕੋਈ ਮਤਭੇਦ ਹੈਗੇ ਇਹਨਾਂ ਦੇ, ਤਾਂ ਕਰਕੇ ਨਹੀਂ ਚੱਲਦੇ ਇਕੱਠੇ?
ਇਹਨਾਂ ਦਾ ਰਾਬਤਾ ਹੋਣਾ ਚਾਹੀਦਾ, ਮਤਭੇਦ ਨਹੀਂ ਹਜੇ ਐਡੀ ਛੇਤੀ ਮਤਭੇਦਾਂ ਨੂੰ ਕਿਹੜਾ ਇਹਨਾਂ ਦੀ ਗੋਲੀ ਚੱਲ ਗਈ ਆ, ਕੁਛ ਨਹੀਂ ਹੋਇਆ ਮਤਭੇਦਾਂ ਨੂੰ। ਬਸ ਆਪਦੇ ਘਰੇ ਬਹਿ ਕੇ ਆਪਦੀ ਮਰਜ਼ੀ ਨਾਲ ਹੀ ਅਨਾਉਂਸ ਕਰੀ ਜਾਣਾ ਵੀ ਅਸੀਂ ਚੋਣ ਲੜਨੀ ਆ, ਫਲਾਨਾ ਲੜੂਗਾ, ਢਿਮਕਾ ਲੜੂਗਾ। ਤੁਸੀਂ ਇਕੱਠ ਸੱਦੋ, ਜਿਹੜੇ ਪੰਥ ਆ ਉਹਦਾ ਫੈਸਲਾ ਕਰੂਗਾ ਕਿਹਨੂੰ ਚੋਣ ਲੜਾਉਣੀ ਹੈ, ਕਿਹਨੂੰ ਨਹੀਂ ਲੜਾਉਣੀ। ਜੇ ਹੁਣ ਆਪੋ ਧਾਪੀ ਹੋ ਗਏ ਫਿਰ ਗੱਲ ਨਹੀਂ ਬਣੀ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ ਜਾਂ ਜ਼ੋਰ ਲਾ ਲੈਣਾ, ਨਹੀਂ ਜਿੱਤ ਸਕਦੇ। ਫਿਰ ਅਸੀਂ ਪੰਥ ਨੂੰ ਛੱਡ ਕੇ ਜੇ ਆਪ ਕਹਾਂਗੇ ਮੈਂ ਹੀ ਇਲੈਕਸ਼ਨ ਲੜਨੀ ਆ ਤੇ ਮੈਂ ਜਿੱਤੂੰਗਾ, ਇਹ ਗੱਲ ਨਹੀਂ ਬਣਨੀ। ਲੋਕ ਸਾਰਾ ਕੁਝ ਦੇਖਦੇ ਨੇ।
ਸੁਖਰਾਜ ਤਾਂ ਕਹਿੰਦੇ ਇਨਸਾਫ ਨਹੀਂ ਮਿਲਿਆ ਜਿਸ ਤਰੀਕੇ ਨਾਲ, ਉਹ ਵੀ ਮੈਂ ਆਪਣਾ ਮੁੱਦਾ ਚੁੱਕਣਾ, ਉਹ ਵੀ ਸਾਰੀਆਂ ਚੀਜ਼ਾਂ ਨੇ। ਤੁਹਾਨੂੰ ਕੀ ਲੱਗਦਾ ਕਿ ਸੁਖਰਾਜ ਸਹੀ ਹੈ ਫਿਰ ਆਪਣੀ ਥਾਂ ਦੇ ਉੱਤੇ ਲੜੇਗਾ, ਜਿੱਤੇਗਾ, ਫਿਰ ਅੱਗੇ ਜਾਵੇਗਾ?
ਦੇਖੋ, ਮੈਂ ਇਹ ਨਹੀਂ ਕਹਿੰਦਾ ਵੀ ਉਹ ਸਹੀ ਆ ਜਾਂ ਗਲਤ ਆ, ਮੈਂ ਕਰਨਾ ਪੰਥ ਦੀ ਏਕਤਾ ਦੀ ਗੱਲ। ਜਿਹਨੂੰ ਪੰਥ ਕਹਿ ਦੂਗਾ। ਹੁਣ ਸਾਰੇ ਇਹਨਾਂ 'ਚ ਮੈਨੂੰ ਦੱਸੋ ਤੁਸੀਂ ਗਲਤ ਕਿਹੜਾ? ਚਾਰੇ ਚੜ੍ਹਦੀ ਕਲਾ ਦੇ ਨੇ, ਕੁਰਬਾਨੀ ਵਾਲੇ ਨੇ ਚਾਰਿਆਂ ਦੀ, ਪੰਥ ਦੇ ਵਿੱਚ ਸਤਿਕਾਰ ਦਾ ਸਾਰੇ। ਤੇ ਹੁਣ ਅਸੀਂ ਇੱਕ ਨੂੰ ਕਹੀ ਜਾਈਏ, ਦੂਜੇ ਨੂੰ ਵੱਧ ਘੱਟ ਕਹਿ ਦਈਏ, ਨਹੀਂ, ਸਾਰੇ ਸਾਨੂੰ ਜਿਹੜਾ ਪੰਥ ਆ ਉਹਨੂੰ ਸਾਰੇ ਇੱਕੋ ਜਿਹੇ ਨੇ ਤੇ ਸਾਰੇ ਸਤਿਕਾਰਯੋਗ ਨੇ। ਅਸੀਂ ਬਸ ਇਹੀ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਆਪਸ ਵਿੱਚ ਬੈਠ ਕੇ ਜਿਹੜਾ ਹੈਗਾ ਇੱਕ ਕੈਂਡੀਡੇਟ ਜਿਹੜਾ ਮਰਜ਼ੀ ਉਤਾਰ ਦਿਓ, ਗੱਲ ਤਾਂ ਉੱਥੇ ਦੇਖੋ ਆਪਾਂ ਨੇ ਹੱਕ ਸੱਚ ਦੀ ਕਰਨੀ ਹੈ। ਜਿਹੜੀਆਂ ਸਾਡੇ ਨਾਲ ਬੇਇਨਸਾਫੀਆਂ ਹੋ ਰਹੀਆਂ ਨੇ, ਅਸੀਂ ਮੁੱਦੇ ਉਹ ਚੁੱਕਣੇ ਨੇ, ਨਾ ਕਿ ਅਸੀਂ ਆਪਦਾ ਪਰਿਵਾਰਵਾਦ ਦਾ ਗੱਲ ਕਰਨੀ ਹੈ ਜਾਂ ਪਰਿਵਾਰਵਾਦ ਦਾ ਉਹ ਹੋਣਾ। ਅਸੀਂ ਪੰਥਕ ਮੁੱਦਿਆਂ ਦੀ ਗੱਲ ਕਰਨੀ ਹੈ, ਜਿਹੜੇ ਪੰਥਕ ਜਿਹੜੇ ਸਾਡੇ ਹੱਕ ਨੇ ਉਹ ਲੈਣੇ ਨੇ, ਜਿਹੜੇ ਸਾਡੇ ਨਾਲ ਧੱਕੇ ਹੋ ਰਹੇ ਨੇ ਪੰਜਾਬ ਦੇ ਵਿੱਚ, ਨੌਜਵਾਨਾਂ ਝੂਠੇ ਪਰਚੇ ਪਾਏ ਜਾ ਰਹੇ ਨੇ, ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਜਿਹੜੇ ਗਰੀਬ ਲੋਕ ਲੜ ਰਹੇ ਨੇ ਆਪਦੇ ਹੱਕ ਲੈਣ ਵਾਸਤੇ, ਉਹਨਾਂ ਦੀ ਕੋਈ ਆਵਾਜ਼ ਬੁਲੰਦ ਨਹੀਂ ਕਰਦਾ। ਅਤੇ ਇਹ ਸਾਰੇ ਜਿਹੜੇ ਮੁੱਦੇ ਨੇ, ਪਾਣੀਆਂ ਦਾ ਮੁੱਦਾ ਹੋ ਗਿਆ, ਹੋਰ ਜਿੰਨੇ ਵੀ ਮੁੱਦੇ ਨੇ, ਇਹ ਸਾਰੇ ਪਾਰਲੀਮੈਂਟ ਦੇ ਵਿੱਚ ਉੱਥੇ ਜਾਂ ਵਿਧਾਨ ਸਭਾ ਦੇ ਵਿੱਚ ਰੱਖਣੇ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬੇਅਦਬੀਆਂ ਦਾ ਮੁੱਦਾ ਹੋ ਗਿਆ। ਦੇਖੋ, ਦੋ ਤਿੰਨ ਸੈਸ਼ਨ ਬਦਲਾ ਦੇ ਨੇ, ਗੁਰੂ ਸਾਹਿਬ ਦੀ ਕਦੇ ਬੇਅਦਬੀਆਂ ਦੀ ਗੱਲ ਨਹੀਂ ਕਰੇ। ਜਿਹੜੇ ਇਹ ਆਪ ਵਾਲੇ ਕਹਿੰਦੇ ਸੀ, ਕੇਜਰੀਵਾਲ ਇੱਥੇ ਆ ਕੇ ਕਹੇ ਕਿ ਭਗਵੰਤ ਮਾਨ ਵੀ ਖੜਾ ਸੀ ਵੀ 24 ਘੰਟਿਆਂ 'ਚ ਬੇਅਦਬੀਆਂ ਦਾ ਜਿਹੜਾ ਮਸਲਾ ਹੱਲ ਕਰ ਦਿਆਂਗੇ। ਉਹ 24 ਘੰਟੇ ਕਿਹੜੇ ਵੇਲੇ ਆਉਣਗੇ? ਕਈ ਵਾਰੀ ਸਦਨ ਸੱਦ ਲਿਆ, 3 ਸਾਲ, ਤੀਜਾ ਸਾਲ ਲੱਗ ਗਿਆ ਨੇ ਸਰਕਾਰ ਨੂੰ, ਕਦੋਂ ਗੱਲ ਕਰਨਗੇ ਉਸ ਦੀ? ਇਹ ਪਿਛਲੇ ਵਾਰ ਰੌਲਾ ਪਿਆ ਸੀ, ਕਿਸੇ ਨੇ ਮੁੱਦਾ ਵੀ ਨਹੀਂ, ਗੱਲ ਵੀ ਨਹੀਂ ਕਰਨਾ ਕਿਸੇ ਨੂੰ ਛੇੜਨ ਦਿੱਤੀ ਆ। ਜਿਹੜਾ ਸਪੀਕਰ ਆ ਉਹ ਤਾਂ ਆਪ ਉੱਥੋਂ ਭੱਜਿਆ ਬਹਿਬਲ ਕਲਾਂ ਤੋਂ, ਸ਼ੁਕਰਾਨੇ ਦਾ ਕਹਿਣਾ ਸੀ ਅਖੰਡ ਪਾਠ ਕਰੂੰਗਾ। ਉਹਨੇ ਗੁਰੂ ਸਾਹਿਬ ਦਾ ਅੰਮ੍ਰਿਤ ਛਕਿਆ ਹੈ, ਝੂਠ ਉਹ ਬੋਲੀ ਜਾਂਦਾ ਅੰਮ੍ਰਿਤ ਛਕ ਕੇ। ਕੀ ਉਹਨੇ ਨਿਆਂ ਦਿੱਤਾ? ਸੁਖਰਾਜ ਸਿੰਘ ਹੁਣਾਂ ਨੂੰ ਦੇ ਆਏ ਤੇ ਕਹਿ ਕੇ ਸ਼ੁਕਰਾਨੇ ਦਾ ਪਾਠ ਕਰਾਤਾ, ਉੱਥੇ ਮੋਰਚਾ ਚੱਕਤਾ, ਕੀ ਹੁਣ ਉਹਨਾਂ ਨੂੰ ਇਨਸਾਫ ਮਿਲ ਗਿਆ? ਬਹਿਬਲ ਕਾਂਡ ਦਾ ਇਨਸਾਫ ਮਿਲ ਗਿਆ? ਉਹ ਜਿਹੜਾ ਹੈਗਾ ਸੀ ਉਹ ਆਪਣੇ ਚਲਾਨ ਪੇਸ਼ ਹੋ ਗਿਆ, ਬੰਦੇ ਦੋਸ਼ੀ ਫੜੇ ਗਏ? ਪੁੱਛਣਾ ਚਾਹੁੰਦਾ ਮੈਂ ਇਹਨਾਂ ਨੂੰ, ਕੁਲਤਾਰ ਸੰਧਵੇਂ ਵਰਗਿਆਂ ਨੂੰ। ਉਦੋਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਹਿੰਦਾ ਸੀ ਮੈਂ ਹਾਜ਼ਰ ਨਾਜ਼ਰ ਗੁਰੂ ਸਾਹਿਬ ਨੂੰ, ਕੋਈ ਹਾਜ਼ਰ ਨਾਜ਼ਰ ਨਹੀਂ ਮੰਨਦੇ। ਬਰਗਾੜੀ ਵੀ ਜਿਹੜੇ ਬਾਜਵੇ ਬੂਜਵੇ ਹੋਣੀ ਨੇ ਕਾਂਗਰਸ ਦੇ, ਇਹ ਕਹਿ ਕੇ ਐਸੇ ਵੀ ਅਸੀਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨਦੇ ਹਾਂ। ਇਹ ਸੰਧਵਾਂ ਨੇ ਵੀ ਕਿਹਾ ਮੈਂ ਹਾਜ਼ਰ ਨਾਜ਼ਰ, ਇਹਨਾਂ ਨੂੰ ਗੁਰੂ ਸਾਹਿਬ ਨੂੰ ਤਾਂ ਟਿੱਚ ਜਾਣਦੇ ਨੇ ਇਹ ਲੋਕ। ਇਹਨਾਂ 'ਤੇ ਵਿਸ਼ਵਾਸ ਨਹੀਂ ਹੁਣ ਕਰਨਾ ਚਾਹੀਦਾ, ਨਾ ਇਹਨਾਂ 'ਤੇ ਹੁਣ ਲੋਕਾਂ ਨੇ ਵਿਸ਼ਵਾਸ ਕਰਨਾ ਹੀ ਆ। ਗੁਰੂ ਸਾਹਿਬ ਨੂੰ ਇੱਕ ਇਹਨਾਂ ਨੇ ਖਿਡੌਣਾ ਜਾਣ ਲਿਆ, ਉੱਤੋਂ ਉੱਤੋਂ ਮੱਥੇ ਟੇਕਦੇ ਨੇ ਲੋਕਾਂ ਦੀਆਂ ਵੋਟਾਂ ਲੈਣ ਵਾਸਤੇ ਜਾਂ ਹੋਰ ਸਭ ਇਹ ਕੋਈ ਚੱਟੇ ਵੱਟੇ ਨੇ। ਇਸ ਕਰਕੇ ਲੋਕਾਂ ਨੂੰ ਵਿਸ਼ਵਾਸ ਨਹੀਂ ਰਿਹਾ ਇਹਨਾਂ 'ਤੇ ਕਿਸੇ 'ਤੇ ਵੀ, ਅਤੇ ਲੋਕ ਚਾਹੁੰਦੇ ਨੇ ਵੀ ਬਦਲਾਅ ਆਵੇ, ਨਵੇਂ ਜਿਹੜੇ ਚਿਹਰੇ ਨੇ ਉਹ ਆਉਣ, ਜਿਹੜੇ ਪੰਥ ਦੀ, ਗੁਰੂ ਦੀ, ਬੰਦੀ ਸਿੰਘਾਂ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨ, ਉਹ ਲੋਕ ਚਾਹੁੰਦੇ ਨੇ। ਪਰ ਜੇ ਅਸੀਂ ਹੁਣ ਆਪਦੇ ਕਾਟੋ ਕਲੇਸ਼ ਆਪਦੇ ਘਰੇ ਛੇੜ ਲਿਆ, ਆਪ ਹੀ ਖੜ੍ਹ ਕੇ ਹਰੇਕ ਇਹ ਮੈਂ ਲੜਨੀ ਆ ਇਲੈਕਸ਼ਨ, ਮੈਂ ਲੜਨੀ ਆ, 2024 ਆਊਗਾ ਉਦੋਂ ਲਾ ਲਿਓ ਜੀ, ਜਿਹਨੇ ਖੜ੍ਹਨਾ ਆ ਜਾਓ ਮੈਦਾਨ ਦੇ ਵਿੱਚ। ਪੰਥ ਦੀਆਂ ਸ਼ਖਸੀਅਤਾਂ ਖੜ੍ਹਨ, ਹੁਣ ਤੋਂ ਹੀ ਉਹ ਆਪਦੀ ਗਰਾਊਂਡ ਪੱਧਰ 'ਤੇ ਤਿਆਰੀ ਕਰ ਲੈਣ। ਦੇਖੋ, ਫੋਟੋਆਂ ਖਿਚਾਉਣ ਵਾਲੇ ਤਾਂ ਇੱਥੇ ਮੇਰੇ ਨਾਲ ਬਥੇਰੇ ਆ ਜਾਂਦੇ ਨੇ, ਬਾਈ ਦੀਪ ਸਿੱਧੂ ਕਹਿੰਦਾ ਫੋਟੋਆਂ ਖਿਚਾਉਣ ਵਾਲੇ ਬਹੁਤ ਨੇ। ਜਦੋਂ ਵੋਟ ਪਾਉਣੀ ਹੁੰਦੀ ਆ, ਜਿਹੜੇ ਲੋਕ ਨੇ ਨਾ ਉਹ ਪਤਾ ਨਹੀਂ ਕਿੱਧਰ ਨੂੰ ਵੇਗ ਵਗ ਜੇ। ਫੋਟੋਆਂ ਖਿਚਾਉਣ ਦੀ ਹੋਰ ਗੱਲ ਆ, ਜਦੋਂ ਵੋਟਾਂ ਪਾਉਣੀਆਂ ਨੇ, ਜਿਹੜੇ ਸਾਡੇ ਧਨਾਢ ਪਾਰਟੀ ਜਿਨ੍ਹਾਂ ਨੇ ਇੱਥੇ ਬਾਦਲ ਵਰਗੇ, ਕਾਂਗਰਸ ਜਿਹੜੇ ਹੋਰ ਨੇ, ਇਹਨਾਂ ਨੇ ਲੋਕਾਂ ਨੂੰ ਰਾਤੋਂ ਰਾਤ ਕਾਂਟੇ ਬਦਲ ਦਿੰਦੇ ਨੇ, ਖਰੀਦਿਆ ਜਾਂਦਾ ਲੋਕਾਂ ਨੂੰ। ਸਾਡੇ ਜਿਹੜੇ ਲੋਕ ਨੇ ਉਹ ਇਹੋ ਜਿਹੇ ਨੇ, ਉਹ ਸੋਚਦੇ ਨਹੀਂ ਵੀ ਗੁਰੂ ਸਾਹਿਬ ਦੀ ਬੇਅਦਬੀ ਦਾ ਮਸਲਾ, ਬਰਕਰਾਰ ਪਿਆ। ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋਈ, ਸਾਨੂੰ ਜਿਹੜੇ ਪੰਜਾਬ ਦੇ ਹੱਕ ਨਹੀਂ ਮਿਲ ਰਹੇ, ਕੋਈ ਨੌਕਰੀ ਨਹੀਂ ਸਾਨੂੰ ਦਿੱਤੀ ਜਾਂਦੀ। ਨੌਕਰੀਆਂ ਨਿਕਲਦੀਆਂ ਉਹਦੇ ਵਿੱਚ 10% ਪੰਜਾਬ ਨੂੰ, ਬਾਕੀ ਬਾਹਰੇ ਸੂਬਿਆਂ ਦੇ ਲਾਏ ਜਾਂਦੇ ਨੇ। ਸਾਡੇ ਲੋਕ ਆਟਾ ਦਾਲਾਂ ਦੇ ਵਿੱਚ ਫਸ ਗਏ, ਸਾਡੇ ਲੋਕ ਇਹੋ ਜਿਹੇ ਕੰਮਾਂ 'ਚ ਫਸ ਗਏ। ਆਹ ਕੁਛ ਰਹਿ ਗਿਆ ਸਾਡੇ ਪੱਲੇ ਦਲੇ 'ਚ। ਵੋਟ ਪਾਉਣ ਵੇਲੇ ਅਸੀਂ ਜਿਹੜਾ ਜ਼ਮੀਰ ਅਸੀਂ ਸ਼ਰਾਬ ਦੀਆਂ ਬੋਤਲਾਂ 'ਤੇ ਪੈਸਿਆਂ ਦੇ ਨਾਲ ਅਸੀਂ ਜ਼ਮੀਰ ਜਿਹੜਾ ਵੋਟ ਦਾ ਪਾ ਦਿੰਦੇ ਹਾਂ, ਮੁੜ ਕੇ ਅਸੀਂ ਪਛਤਾਉਂਦੇ ਹਾਂ। ਇਸ ਕਰਕੇ ਜਿਹੜੀਆਂ 2027 ਦੀਆਂ ਜਿਹੜੀਆਂ ਇਲੈਕਸ਼ਨਾਂ 'ਤੇ ਮੈਂ ਕਹਿੰਦਾ ਉਹਨਾਂ 'ਤੇ ਕੇਂਦਰਿਤ ਹੋ ਕੇ ਸਾਨੂੰ ਜਿਹੜਾ ਹੈਗਾ ਉਹ ਲੜਨਾ ਚਾਹੀਦਾ। ਮੈਂ ਸਾਰਿਆਂ ਕੈਂਡੀਡੇਟਾਂ ਨੂੰ ਅਪੀਲ ਕਰਨਾ ਚਾਹੁੰਦਾ, ਵਾਰਸ ਪੰਜਾਬ ਦੀ ਜਥੇਬੰਦੀ ਹੈ ਜਿਹੜੀ, ਉਹ ਇੱਕ ਮੀਟਿੰਗ ਸੱਦੇ, ਕਿਹੜੇ ਕਿਹੜੇ ਉਹਨਾਂ ਦੇ ਵਿੱਚ ਜਿਹੜੇ ਕੈਂਡੀਡੇਟ ਦੇਣੇ ਨੇ ਉਹ ਦੇਣ। ਜਿਹੜਾ ਆਪਦੇ ਆਪ ਮੁਹਾਰੇ ਖੜ੍ਹਦਾ ਫਿਰ ਉਹ ਆਪਦੇ ਦਮ 'ਤੇ ਚੋਣ ਲੜਦਾ, ਫਿਰ ਉਹ ਆਪਦੇ ਦਮ 'ਤੇ ਲੜੇ, ਜੇ ਪੰਥ ਦੀ ਗੱਲ ਨਹੀਂ ਮੰਨਣੀ ਹੈਗੀ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਤੁਸੀਂ ਇਸ ਤਰ੍ਹਾਂ ਨਾ ਬਾਹਰ ਹਰੇਕ ਕਹਿ ਦਿਆ ਕਰੇ ਉੱਠ ਕੇ ਮੈਂ ਲੜਨੀ ਆ, ਮੈਂ ਲੜਨੀ ਆ, ਤੁਹਾਡੇ ਪੱਲੇ ਦਲੇ ਕੱਖ ਨਹੀਂ ਪੈਣਾ। ਅਤੇ ਮੁੜ ਕੇ ਜਿਹੜੀਆਂ 2027 ਦੀਆਂ ਇਲੈਕਸ਼ਨਾਂ ਉਹਦੇ ਵਿੱਚ ਨੁਕਸਾਨ ਵੀ ਸਾਨੂੰ ਫਿਰ ਹੋਣਾ। ਹੁਣੀ ਅਸੀਂ ਜਿੱਤ ਵੱਲ ਵਧਣਾ, ਅਸੀਂ ਚੜ੍ਹਦੀ ਕਲਾ ਦੇ ਨਾਲ ਜਿਹੜੇ ਹੈਗੇ ਉਸੇ ਕੈਂਡੀਡੇਟ ਵਧੀਆ ਉਤਾਰੀਏ। ਚਾਰ ਜ਼ਿਮਨੀ ਚੋਣਾਂ ਹੋ ਰਹੀਆਂ ਨੇ, ਜੇ ਇੱਕ ਦੋ ਵੀ ਸਾਡੇ ਬੰਦੇ ਜਿੱਤਦੇ ਨੇ, ਅਵਲਾ ਗੁਰੂ ਸਾਹਿਬ ਕਰਨਗੇ, ਚੰਗੇ ਵਧੀਆ ਕੈਂਡੀਡੇਟ ਅਸੀਂ ਏਕਤਾ ਦੇ ਨਾਲ ਮਜ਼ਬੂਤੀ ਦੇ ਨਾਲ ਉਤਾਰ ਦਈਏ ਉੱਥੇ, ਅਤੇ ਫਿਰ ਉਹ ਜਿੱਤ ਸਕਦੇ ਨੇ ਚਾਰੇ, ਕਿਉਂਕਿ ਲੋਕ ਬਦਲਾਅ ਚਾਹੁੰਦੇ ਨੇ। ਲੋਕਾਂ ਨੇ ਸਾਰਾ ਕੁਛ ਦੇਖ ਲਿਆ ਵਾ, ਲੋਕਾਂ ਦੇ ਵਿੱਚ ਕੋਈ ਕਮੀ ਨਹੀਂ। ਕਮੀ ਆ ਸਾਡੇ ਆਪਦੇ ਵਿੱਚ, ਲੀਡਰਾਂ ਦੇ ਵਿੱਚ, ਜਿਹੜੇ ਹਰੇਕ ਕਹਿੰਦਾ ਮੈਂ ਕੁਰਸੀ 'ਤੇ ਬਹਿ ਜਾ। ਇਸ ਕਰਕੇ ਮੈਂ ਪਹਿਲਾਂ ਉੱਥੇ ਵੀ ਬੋਲਿਆ ਸੀ ਬਾਬਾ ਬਕਾਲਾ ਸਾਹਿਬ ਵੀ ਪੰਜ ਸਿੰਘਾਂ ਦੀ ਚੋਣ ਕਰੋ ਜਿਹੜੇ ਜਿਨ੍ਹਾਂ ਦੇ ਮਨ ਦੇ ਵਿੱਚ ਕੋਈ ਕੁਰਸੀ ਦਾ ਲਾਲਚ ਨਾ ਹੋਵੇ, ਨਿਸ਼ਕਾਮ ਸੇਵਾ ਵਾਲੇ, ਜਿਹੜੇ ਪੰਥ ਦਾ ਭਲਾ ਚਾਹੁੰਦੇ ਨੇ। ਅਤੇ ਕੁਰਸੀ ਦਾ ਮੈਨੂੰ ਲੱਗਦਾ ਹੇਜ ਘੱਟ ਹੀ ਆ ਛੱਡਣ ਨੂੰ ਜੀ ਕਰਨਾ ਕਿਸੇ ਦਾ। ਸਾਰੇ ਕਹਿੰਦੇ ਨੇ ਵੀ ਮੈਂ ਵੀ ਇਲੈਕਸ਼ਨ ਲੜਾਂ, ਮੇਰੀ ਸਰਕਾਰ ਬਣ ਜੇ, ਮੈਂ MLA ਬਣ ਜਾਂ, ਮੈਂ MP ਬਣ ਜਾਂ, ਮੈਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲਾ ਕੇ ਉਹਦੇ ਵਿੱਚ ਵੀ ਮੈਂ ਹਿੱਸਾ ਲਵਾਂ, ਪ੍ਰਧਾਨ ਵੀ ਮੈਂ ਬਣ ਜਾਂ। ਉਹ ਅਹੁਦੇ ਤਿਆਗਣ ਨੂੰ ਕੋਈ ਤਿਆਰ ਨਹੀਂ ਹੈਗਾ। ਸਾਨੂੰ ਨਿਸ਼ਕਾਮ ਜਿਹੜੇ ਪੰਜ ਸਿੰਘ ਨੇ ਉਹ ਲੈ ਕੇ ਉਹਨਾਂ ਦੀ ਅਗਵਾਈ ਦੇ ਵਿੱਚ ਜੋ ਫੈਸਲਾ ਲਾਉਣ ਵੀ ਕਿਹਨੂੰ ਚੋਣ ਲੜਾਉਣੀ ਹੈ, ਕਿਹੜੀ ਯੋਗਤਾ ਆ ਗਈ, ਪਹਿਲਾਂ ਸਾਰਾ ਕੁਝ ਦੇਖਣਾ ਪੈਣਾ। ਇਹ ਸਾਰਾ ਹਲਕੇ ਦੇ ਵਿੱਚ ਜਾਓ, ਉਸ ਹਲਕੇ ਦੇ ਲੋਕਾਂ ਨੂੰ ਪੁੱਛੋ ਵੀ ਆਹ ਕੈਂਡੀਡੇਟ ਅਸੀਂ ਉਤਾਰਨਾ, ਠੀਕ ਆ ਨਾ, ਅਤੇ ਉਹ ਫਿਰ ਉਸ ਤਰ੍ਹਾਂ ਚੱਲਿਆ ਜਾਵੇ ਪੰਥਕ ਰਵਾਇਤਾਂ ਅਨੁਸਾਰ ਜਿਹੜਾ ਹੈਗਾ। ਫਿਰ ਜਿਹੜੀ ਸਾਡੀ ਖਾਲਸਾ ਸਰਕਾਰ ਆ 2027 ਦੇ ਵਿੱਚ, ਉਹਦਾ ਪੱਕੀ ਬਣਨੀ ਬਣਨੀ ਆ। ਜੇ ਅਸੀਂ ਹੁਣ ਚੜ੍ਹਦੀ ਕਲਾ ਦੇ ਨਾਲ ਸੋਚ ਕੇ, ਮਜ਼ਬੂਤੀ ਦੇ ਨਾਲ, ਅਸੀਂ ਦ੍ਰਿੜ ਇਰਾਦੇ ਨਾਲ ਪੱਕੇ ਪੈਰੀਂ ਹੋ ਕੇ ਤੁਰੀਏ ਤਾਂ ਸਾਰਾ ਕੁਝ ਹੋ ਜਾਊਗਾ। ਇਸ ਕਰਕੇ ਸਾਰਿਆਂ ਨੂੰ ਅਪੀਲ ਆ ਕਿ ਆਓ ਮਿਲ ਬੈਠ ਕੇ ਇੱਕੋ ਹੀ ਕੈਂਡੀਡੇਟ ਜਿਹੜਾ ਹੈਗਾ ਉਹ ਵਿਰੋਧੀਆਂ ਦੇ ਖਿਲਾਫ ਉਤਾਰੀਏ, ਪੰਥ ਦਾ ਕੈਂਡੀਡੇਟ ਹੋਵੇ ਤੇ ਬੈਠ ਕੇ ਫੈਸਲਾ ਕਰੋ। ਆਪਸ ਦੇ ਵਿੱਚ ਨਹੀਂ ਆਪੋ ਧਾਪ ਨਾ ਹੋਵੋ। ਜੇ ਤੁਸੀਂ ਆਪੋ ਧਾਪ ਹੋਵੋਗੇ ਪੱਲੇ ਤੁਹਾਡੇ ਕੁਛ ਨਹੀਂ ਪੈਣਾ ਹੈਗਾ, ਖੁਆਰੀ ਵੀ ਪੈਣੀ ਆ। ਇਸ ਕਰਕੇ ਗੁਰੂ ਦਾ ਭਰੋਸਾ ਕਰਕੇ 27 ਜਿਹੜੀਆਂ ਇਲੈਕਸ਼ਨ ਆ ਉਹਦੀਆਂ ਤਿਆਰੀਆਂ ਕਰੋ ਤੇ ਹੁਣ ਸੋਚ ਸਮਝ ਕੇ ਜਿਹੜੇ ਕੈਂਡੀਡੇਟ ਨੇ ਉਹ ਜ਼ਰੂਰ ਉਤਾਰੇ ਜਾਣ ਜੀ।
ਠੀਕ ਹੈ, ਬਹੁਤ ਸ਼ੁਕਰੀਆ। ਬਾਬਾ ਜੀ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਤਾਂ ਸਭ ਨੂੰ ਇੱਕ ਥਾਂ ਇਕੱਠੇ ਹੋ ਕੇ, ਇਕੱਤਰਤਾ ਕਰਕੇ, ਸੋਚ ਕੇ, ਵਿਚਾਰ ਕਰਕੇ ਇੱਕ ਕੈਂਡੀਡੇਟ ਅਨਾਉਂਸ ਕਰਨਾ ਚਾਹੀਦਾ ਜਿਹੜਾ ਕਿ ਪੰਥ ਵੱਲੋਂ ਖੜੇ ਵਿਰੋਧੀ ਧਿਰਾਂ ਦੇ ਸਾਹ ਸੁਕਾ ਦੇਵੇ, ਅਜਿਹੇ ਕਹਿੰਦੇ ਨਜ਼ਰ ਆਏ ਨੇ। ਪਰ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਵੀ ਜਿੰਨੇ ਵੀ ਕੈਂਡੀਡੇਟ ਆਪਣੇ ਆਪਣੇ ਆਪ ਨੂੰ ਅਨਾਉਂਸ ਕਰ ਚੁੱਕੇ ਨੇ ਕਿ ਭਾਵੇਂ ਉਹ ਬਾਜੇਕੇ ਆ, ਭਾਵੇਂ ਮਨਦੀਪ ਸਿੱਧੂ ਭਰਾ ਮਨਦੀਪ ਸਿੱਧੂ ਹੋਰੀ ਨੇ, ਭਾਵੇਂ ਹੋਰ ਨੇ, ਉਹਨਾਂ ਦਿਨਾਂ ਦੇ ਵਿੱਚ ਇਹਨਾਂ ਦੇ ਮਨਾਂ ਦੇ ਵਿੱਚ ਕੋਈ ਵਿਚਾਰ ਪਏਗਾ, ਇਹਨਾਂ ਦੇ ਜ਼ਿਹਨ ਦੇ ਵਿੱਚ ਕੋਈ ਗੱਲ ਆਏਗੀ ਕਿ ਅਸੀਂ ਇਕੱਠੇ ਹੋ ਕੇ ਲੜੀਏ ਜਾਂ ਫਿਰ ਇਕੱਲੋਂ ਇਕੱਲੀ, ਇਹ ਦੇਖਣਾ ਆਏਗਾ।